ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, PM ਮੋਦੀ ਦਾ ਵੱਡਾ ਐਲਾਨ, ਇਸ ਖਾਤੇ ਵਿੱਚ ਮਿਲਣਗੇ ਹਰ ਮਹੀਨੇ ਦਸ ਹਜ਼ਾਰ ਰੁਪਏ, ਤੁਸੀਂ ਵੀ ਖੁਲਵਾਓ। ਇਸ ਖਾਤੇ ਵਾਲੇ ਲੋਕਾਂ ਦੀ ਹੋਈ ਬੱਲੇ ਬੱਲੇ। ਕੀ ਹਾ ਪੂਰੀ ਅਪਡੇਟ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਪੰਜਾਬ ਸਰਕਾਰ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ Punjab Job Alert ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਅਗਰ ਤੁਸੀਂ ਵੀ ਸੈਂਟਰ ਗਵਰਨਮੈਂਟ ਦੀਆਂ ਲੇਟੈਸਟ ਨਿਊਜ਼ ਅਤੇ ਲੇਟੈਸਟ ਸਕੀਮਾਂ ਦੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਆਪਣਾ ਟੈਲੀਗ੍ਰਾਮ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ, ਜਿਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਤੋਂ ਗੱਲ ਕਰਦੇ ਹਾਂ ਅੱਜ ਦੀ ਨਵੀਂ ਅਪਡੇਟ ਦੇ ਉੱਪਰ। ਤਾਂ ਦੋਸਤੋ, PM ਮੋਦੀ ਵੱਲੋਂ ਇੱਕ ਨਵੀਂ ਸਕੀਮ ਚਲਾਈ ਗਈ ਹੈ, ਜਿਸ ਦੇ ਬਾਰੇ ਤੁਹਾਨੂੰ ਪਹਿਲਾਂ ਵੀ ਜਾਣਕਾਰੀ ਹੋਵੇਗੀ ਕਿ ਜਿਸ ਟਾਈਮ PM ਨਰਿੰਦਰ ਮੋਦੀ ਪਹਿਲੀ ਵਾਰ ਪ੍ਰਧਾਨ ਮੰਤਰੀ ਬਣੇ ਸੀ, ਉਹਨਾਂ ਨੇ ਪੂਰੇ ਭਾਰਤ ਵਾਸੀਆਂ ਦੇ ਲੋਕਾਂ ਦੇ ਜਨ ਧਨ ਖਾਤੇ ਖੁਲਵਾਏ ਸੀ ਔਰ ਇਹਨਾਂ ਖਾਤਿਆਂ ਵਿੱਚ ਸੈਂਟਰ ਗੌਰਮੈਂਟ ਦੇ ਵੱਲੋਂ ਅਲੱਗ-ਅਲੱਗ ਸਕੀਮਾਂ ਦੇ ਲਾਭ ਦਿੱਤੇ ਜਾਂਦੇ ਸੀ। ਤਾਂ ਹੁਣ ਦੁਬਾਰਾ ਤੋਂ ਦੋ ਹਜ਼ਾਰ ਚੌਵੀ ਦੇ ਵਿੱਚ ਵੱਡਾ ਐਲਾਨ ਕੀਤਾ ਗਿਆ, PM ਜਨਧਨ ਖਾਤਾ ਧਾਰਕਾਂ ਨੂੰ ਮਿਲਣਗੇ ਹਰ ਮਹੀਨੇ ਦਸ ਹਜ਼ਾਰ ਰੁਪਏ। ਜੇਕਰ ਤੁਹਾਡਾ ਵੀ ਖੁੱਲਿਆ ਜਨ ਧਨ ਖਾਤਾ ਤਾਂ ਤੁਸੀਂ pradhanmantri jan dhan yojana ਤਹਿਤ ਹਰ ਮਹੀਨੇ ਦਸ ਹਜ਼ਾਰ ਰੁਪਏ ਮਿਲਣਗੇ। pradhanmantri jan dhan yojana ਦੋ ਹਜ਼ਾਰ ਚੌਵੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੋ ਹਜ਼ਾਰ ਚੌਦਾਂ ਵਿੱਚ jan dhan yojana ਸ਼ੁਰੂ ਕੀਤੀ ਸੀ। ਇਸ ਯੋਜਨਾ ਦਾ ਮੁੱਖ ਉਦੇਸ਼ ਗਰੀਬ ਨਾਗਰਿਕਾਂ ਨੂੰ ਬੈਂਕ ਸੇਵਾਵਾਂ ਨਾਲ ਜੋੜਨਾ ਸੀ। ਮੌਜੂਦਾ ਸਾਲ ਦੋ ਹਜ਼ਾਰ ਚੌਵੀ ਵਿੱਚ ਇਸ ਸਕੀਮ ਵਿੱਚ ਇੱਕ ਨਵਾਂ ਰੂਪ ਸੋਧਿਆ ਗਿਆ ਹੈ। jan dhan yojana ਦੀ ਮੁੱਖ ਵਿਸ਼ੇਸ਼ਤਾਵਾਂ, ਕਿਹੜੀਆਂ ਮੁੱਖ ਵਿਸ਼ੇਸ਼ਤਾਵਾਂ ਨੇ, ਜਾਣਦੇ ਹਾਂ। ਸਾਰੇ ਭਾਰਤੀ ਨਾਗਰਿਕ ਮੁਫਤ ਵਿੱਚ ਜਨ ਧਨ ਖਾਤਾ ਖੋਲ੍ਹ ਸਕਦੇ ਹਨ। ਖਾਤਾ ਧਾਰਕਾਂ ਨੂੰ ਹਰ ਮਹੀਨੇ ਦਸ ਹਜ਼ਾਰ ਰੁਪਏ ਮਿਲਣਗੇ, ਜਿਸ ਦੇ ਨਾਲ ਉਹ ਆਪਣੇ ਘਰ ਦਾ ਰੋਜ਼ਗਾਰ ਤੋਰ ਸਕਦੇ ਆ। ਖਾਤਾ ਖੋਲ੍ਹਣ ਲਈ ਆਧਾਰ ਕਾਰਡ, ਪੈਨ ਕਾਰਡ ਅਤੇ ਮੋਬਾਈਲ ਨੰਬਰ ਦੀ ਲੋੜ ਹੁੰਦੀ ਹੈ। ਕਿਸ ਨੂੰ ਲਾਭ ਮਿਲੇਗਾ ਅਤੇ ਕੌਣ ਅਰਜ਼ੀ ਲੈ ਸਕਦਾ ਹੈ? ਦੇਸ਼ ਦੇ ਸਾਰੇ ਗਰੀਬ ਪਰਿਵਾਰ ਇਸ ਯੋਜਨਾ ਦਾ ਲਾਭ ਲੈ ਸਕਦੇ ਹਨ। ਜਿਨ੍ਹਾਂ ਕੋਲ ਪਹਿਲਾਂ ਹੀ ਜਨ ਧਨ ਖਾਤਾ ਹੈ, ਉਹਨਾਂ ਨੂੰ ਵੀ ਇਸ ਨਵੇਂ ਲਾਭ ਲਈ ਆਪਣੇ ਖਾਤੇ ਨੂੰ ਅਪਡੇਟ ਕਰਨ ਦੀ ਲੋੜ ਹੈ। ਇਸ ਸਕੀਮ ਵਿੱਚ ਔਰਤਾਂ ਨੂੰ ਵਿਸ਼ੇਸ਼ ਲਾਭ ਦਿੱਤਾ ਜਾ ਰਿਹਾ ਹੈ। ਖਾਤਾ ਖੋਲ੍ਹਣ ਦੀ ਪ੍ਰਕਿਰਿਆ: ਆਪਣੇ ਨਜ਼ਦੀਕੀ ਬੈਂਕ ਤੇ ਜਾਓ, ਜਨ ਧਨ ਖਾਤਾ ਖੋਲ੍ਹਣ ਦੇ ਲਈ ਫਾਰਮ ਭਰੋ, ਲੋੜੀਂਦੇ ਦਸਤਾਵੇਜ਼ ਜਮ੍ਹਾਂ ਕਰਵਾਓ। ਖਾਤਾ ਖੋਲ੍ਹਣ ਤੋਂ ਬਾਅਦ ਇਸ ਨੂੰ ਐਕਟੀਵੇਟ ਜ਼ਰੂਰ ਕਰਵਾਓ। ਯੋਜਨਾ ਵਿੱਚ ਨਵੇਂ ਬਦਲਾਵ ਕਿਹੜੇ? ਹੁਣ ਯੋਜਨਾ ਵਿੱਚ ਨਵੇਂ ਬਦਲਾਵ ਕੀਤੇ ਗਏ। ਇਸ ਤੋਂ ਪਹਿਲਾਂ ਕਰੋਨਾ ਦੌਰਾਨ ਪੂਰੇ ਭਾਰਤ ਦੀਆਂ ਔਰਤਾਂ ਦੇ ਇਸ ਖਾਤੇ ਦੇ ਵਿੱਚ ਤਿੰਨ ਵਾਰ ਪੰਜ ਪੰਜ ਸੌ ਰੁਪਏ ਦੀ ਰਾਸ਼ੀ ਸਰਕਾਰ ਦੇ ਵੱਲੋਂ ਦਿੱਤੀ ਗਈ ਸੀ ਅਤੇ ਬਹੁਤ ਸਾਰੀਆਂ ਔਰਤਾਂ ਅਜਿਹੀਆਂ ਵੀ ਸੀ ਜਿਨ੍ਹਾਂ ਨੂੰ ਇਸ ਖਾਤੇ ਦਾ ਲਾਭ ਨਹੀਂ ਮਿਲਿਆ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਖਾਤਾ ਤੁਸੀਂ ਆਪਣੇ ਨਜ਼ਦੀਕੀ ਕਿਸੇ ਵੀ ਸਰਕਾਰੀ ਜਾਂ ਫਿਰ ਪ੍ਰਾਈਵੇਟ ਬੈਂਕ ਵਿੱਚ ਖੁਲਵਾ ਸਕਦੇ ਹੋ। ਇਸ ਖਾਤੇ ਦੇ ਨਾਲ ਤੁਸੀਂ ਆਪਣੀ ਡੀਬੀਟੀ ਆਧਾਰ ਸੀਡਿੰਗ ਲਿੰਕ ਕਰਵਾਉਣੀ ਹੁੰਦੀ ਹੈ ਤਾਂ ਕਿ ਜੋ ਵੀ ਪੈਸਾ ਸਰਕਾਰੀ ਯੋਜਨਾ ਦਾ ਆਉਂਦਾ ਹੈ, ਤੁਹਾਡਾ ਇਸ ਖਾਤੇ ਦੇ ਵਿੱਚ ਤੁਹਾਨੂੰ ਮਿਲ ਸਕੇ। ਔਰ ਇਸ ਸਕੀਮ ਦੀ ਪੂਰੀ ਜਾਣਕਾਰੀ ਅਗਰ ਚਾਹੁੰਦੇ ਹੋ ਕਿ ਖਾਤਾ ਕਿਸ ਤਰੀਕੇ ਖੁੱਲ੍ਹੇਗਾ ਅਤੇ ਕਿਸ ਤਰੀਕੇ ਤੁਸੀਂ ਆਧਾਰ ਕਾਰਡ ਨੂੰ ਆਪਣੇ ਖਾਤੇ ਦੇ ਨਾਲ ਲਿੰਕ ਕਰਵਾਓਗੇ, ਉਸ ਦੇ ਬਾਰੇ ਲੇਟੈਸਟ ਅਪਡੇਟ ਜਾਣਕਾਰੀ ਦੇਖਣ ਦੇ ਲਈ ਚੈਨਲ ਪੰਜਾਬ ਜੌਬ ਅਲਰਟ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਨੈਕਸਟ ਵੀਡੀਓ ਤੁਹਾਨੂੰ ਜਲਦੀ ਹੀ ਆਪਣੇ ਚੈਨਲ ਦੁਆਰਾ ਮਿਲ ਸਕੇ। ਧੰਨਵਾਦ।